ਤਾਨੂੰ ਵੱਡੀ ਖਬਰ ਦਿਖਾ ਰਹੇ ਹੁਸ਼ਿਆਰਪੁਰ ਤੋਂ ਜਿੱਥੇ ਮੁਹੱਲਾ ਦਸ਼ਮੇਸ਼ ਨਗਰ ਵਿਖੇ ਚੋਰਾ ਵੱਲੋਂ ਦਿਨ ਦਿਹਾੜੇ ਬਣਾਇਆ ਗਿਆ ਇੱਕ ਕਾਨੂੰਨ ਨਿਸ਼ਾਨਾ ਚੋਰਾ ਵੱਲੋਂ ਕੰਦ ਟੱਪ ਕੇ ਦਿਨ ਦਿਹਾੜੇ ਇਸ ਘਰ ਦੇ ਵਿੱਚੋਂ ਚੋਰੀ ਕਰ ਲਈ ਗਈ ਕੀ ਹੈ ਪੂਰਾ ਮਾਮਲਾ ਆਓ ਦੇਖਦੇ ਹਾਂ ਪੂਰੀ ਰਿਪੋਰਟ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮੰਗਤਰਾਓ ਜੀ ਕਿਹੜਾ ਮਹੱਲਾ ਜੀ ਹੈ ਇਹ ਦਸ਼ਮੇਸ਼ ਨਗਰ ਠੀਕ ਹੈ ਜੀ ਕੀ ਗੱਲਬਾਤ ਹੈ ਤੁਹਾਡੇ ਨਾਲ ਗੱਲਬਾਤ ਜੀ ਅਸੀਂ ਮੈਰਿਜ ਤੇ ਗਏ ਸੀ ਕੱਲ ਤੇ 11:30 ਵਜੇ ਤੇ ਮੈਰੀ ਤੋਂ ਬਾਅਦ ਅਸੀਂ ਸ਼ਾਮ ਹੀ ਆਇਆ 5:00 ਵਜੇ 5:00 ਵਜੇ ਆਇਆ ਤੇ ਸਹੀ ਚਾਬੀ ਵੇਰੀ ਸੀ ਮੈਨੂੰ ਮਕਾਨ ਦੀ ਪਰੋਸੀ ਹੋਣ ਦਿੱਤੀ ਸੀ ਪਰੋਸੀ ਵਿੱਚ ਚਾਬੀ ਅਸੀਂ ਲਈ ਆ ਕੇ ਲੈ ਕੇ ਤੇ ਗੇੜੀ ਵਾਲੇ ਖੋਲਿਆ ਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ ਸਾਨੂੰ ਇੱਥੇ ਡਾਊਟ ਹੋ ਗਿਆ ਵੀ ਅੰਦਰਲੀ ਕੁੰਡੀ ਲੱਗੀ ਹੋਈ ਹੈ ਕੋਈ ਚੱਕਰ ਹੋ ਗਿਆ ਕੁੜੀ ਸਾਡੇ ਤੋਂ ਲਾਪੇ ਰੋਲ ਵੀ ਕਹਿੰਦੀ ਵੀ ਕੋਈ ਚੱਕਰ ਹੋ ਗਿਆ ਫਿਰ ਅਸੀਂ ਮੁੰਡੇ ਆਪਣੇ ਗਵਾਂਡੀਆਂ ਦੇ ਆਏ ਉਹਨੂੰ ਪਿੱਛੇ ਚੜ ਕੇ ਤਾਂ ਮੈਂ ਅੰਦਰ ਐਂਟਰ ਕੀਤੀ ਐਂਟਰ ਖੋਲ ਕੇ ਗੁੰਡਾ ਹੋ ਗਿਆ ਫੇਰ ਜਿਹੜਾ ਕੁੰਡਾ ਹਾਲ ਕੇ ਅੰਦਰ ਅੰਦਰ ਗਏ ਤੇ ਟੁੱਟਾ ਪਿਆ ਸੀ ਲਾਈਟਾਂ ਜਗਦੀਆਂ ਸੀ ਪੱਖੇ ਚੱਲਣ ਡਿਆ ਸੀ ਤੇ ਅੰਦਰ ਸਭ ਖਲਾਰਾ ਖਲੂਰਾ ਸਮਾਨ ਉਹਨੇ ਲੋਕਰ ਤੋੜਿਆ ਲੋਕਰ ਤੋੜ ਕੇ ਤਕਰੀਬਨ ਸਾਲ ਤੱਕ 10 ਲੱਖ ਪਲੱਸ ਮਲਕਸਾ ਹਟਾ ਹੋ ਗਿਆ ਮੇਰੇ ਕੀ ਕੀ ਲੱਗੇ ਅੰਕਲ ਜੀ ਸੋਨਾ ਸੀ ਫਿਰ ਕੈਸ਼ ਸੀ ਹਾਂਜੀ ਡਾਲਰ ਸੀ ਆਪਣੇ ਕਰਾ ਥੋੜੀ ਜੀ ਉਹ ਲਗਾ ਸੋਨਾ ਕਿੰਨੇ ਤੋਲੇ ਤੇ ਉਹਨੇ ਤੋਲੇ ਸਾਨੂੰ 10 ਤੋਂ ਪਰੇ ਹੋਣ ਸੀ ਕਿੰਨਾ ਕ ਨੁਕਸਾਨ ਹੋਇਆ ਹੈ ਜੀ ਇੰਨਾ ਕ ਨੁਕਸਾਨ ਹੋਇਆ ਟੋਟਲ ਨੁਕਸਾਨ ਟੋਟਲ 10 ਲੱਖ ਤੋਂ ਉੱਪਰ ਹੀ ਆ ਠੀਕ ਹੈ ਤੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਹਾਂਜੀ ਹਾਂਜੀ ਕੰਪਲੇਂਟ ਰਪੀ ਲਿਖਾਈ ਸੀ ਪੁਲਿਸ ਆਈ ਸੀ ਉਹ ਦੇਖੀ ਉਹਨਾਂ ਨੇ ਉਹਨੂੰ ਉਹਨੂੰ ਕਟੇਜ਼ ਵੀ ਦਿਖਾਈ ਆਪਣੀ ਸਾਡੇ ਕੈਮਰੇ ਲੱਗੇ ਸੀ ਗੋਡੀਆਂ ਦੇ ਉਹ ਵਿਚੋਂ ਦੇਖਿਆ ਉਹਨਾਂ ਨੇ ਪਛਾਣ ਵੀ ਲਿਆ ਉਹ ਕਹਿੰਦੇ ਸਾਲ ਫੜਣੀ ਹੁੰਦਾ ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ ਤੇ ਕਹਿੰਦੇ ਉਹੀ ਆ ਲੱਗ ਦੋ ਜਣ ਦੋ ਜਣੇ ਸੀ ਆਪਸ ਵਿੱਚ ਕਹਿੰਦੇ ਉਹੀ ਆ ਹੋਈ ਆ ਇੰਝਾ ਕੱਲ ਆਪੇ ਕਿਸੇ ਸੜੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ ਉਹਦੇ ਵਿੱਚ ਇਕੱਲਾ ਇੱਕੋ ਹੀ ਆ ਰਿਹਾ ਜੀ ਇਕੋ ਹੀ ਉਹ ਐਂਟਰ ਵੀ ਕੀਤਾ ਤੇ ਜੇ ਲੱਗਿਆ ਬਾਹਰ ਸਾਮਾਨ ਇਕੱਠਾ ਕਰਕੇ ਉਹ ਡਿੱਗੀ ਜੀ ਬਣਾ ਕੇ ਤੇ ਇੱਕ ਸ਼ਾਲ ਦੇ ਵਿੱਚ ਸਾਡੀ ਬੇਟੀ ਦਾ ਸ਼ਾਲ ਸੀ ਉਹਦੇ ਵਿੱਚ ਇੱਕ ਸਮਾਲੇ ਪੇੜ ਕੇ ਜਾ ਰਿਹਾ ਸੀ ਇਧਰ ਦੀ ਯਾਰ ਸੀ ਤੇ ਇਧਰ ਦੀ ਆਇਆ ਸੀ ਤੇ ਇਧਰ ਨੂੰ ਜਾ ਰਹੀ ਆਪਣਾ ਪਰਨਾ ਛੱਡ ਗਿਆ ਜੀ ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪੇ ਤੁਹਾਨੂੰ ਕਿਸੇ ਦਾ ਸ਼ੱਕ ਵਗਾਰਾ ਜਾਂ ਕੋਈ ਸ਼ੱਕ ਹੈ ਡਾਊਟ ਡਾਊਟਸ ਹਨ ਜੀ ਦੇਖਿਆ ਨਹੀਂ ਕਦੀ ਉਹ ਹਾਂ ਜੀ ਈ ਮੰਗ ਕਰ ਦਿਓ ਪੁਲਿਸ ਕੋਲੋਂ ਮੰਗ ਕਰਦੇ ਵੀ ਉਹਨੂੰ ਘੱਟ ਜਲਦ ਜਲ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਵਾਪਸ ਕੀਤਾ ਜਾਵੇ ਅਸੀਂ ਇਹ ਮੰਗ ਕਰਦੇ ਹਾਂ ਜੀ ਇਹ ਕੀ ਨਾਮ ਹੈ ਤੁਹਾਡਾ ਮੇਰਾ ਪਵਿੱਤਰਦੀਪ ਸਿੰਘ ਮੈਂ ਕਾਉਂਸਲਰ ਆ 24 ਨੰਬਰ ਵਾਰਡ ਚੋਂ ਕਾਫੀ ਸਮ ਕਿਸ ਤਰ੍ਹਾਂ ਵੇਖ ਦਿਓ ਲਗਾਤਾਰ ਸ਼ਹਿਰ ਦੇ ਵਿੱਚ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਸ਼ਹਿਰ ਦੇ ਨਾਲ-ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਦੇ ਵਿੱਚ ਦੋ ਤੋਂ ਤਿੰਨ ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾ ਤਾਂ ਉਹ ਐਵਰੀ ਡੇ ਹੈਪਨਿੰਗ ਹੈ ਇੱਥੇ ਦੀ ਤੇ ਰੋਜ਼ ਹੁੰਦੀਆਂ ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੋ ਨਹੀਂ ਸਰਕੀ ਮੈਂ ਜਿਹੜਾ ਇਹ ਇਨਸਟੈਂਸ ਇੱਥੇ ਆਪਾਂ ਖੜੇ ਹਾਂ ਹੁਣ ਇਹ ਦੁਪਹਿਰ ਦੇ 1:30 ਵਜੇ ਹੋਇਆ ਔਰ ਉਸ ਚੋਰ ਦੇ ਇੰਨੇ ਕ ਜਿਆਦਾ ਮਤਲਬ ਕਹਿ ਸਕਦੇ ਹਾਂ ਵੀ ਹੱਥ ਖੁੱਲਾ ਸੀ ਉਹ ਬੰਦਾ 27 ਤੋਂ 28 ਮਿੰਟ 1.5 ਤੋਂ 2 ਜੇ ਬੰਦਾ ਆਪਣਾ ਦਿਨੇ ਕੰਮ ਨਹੀਂ ਛੱਡ ਕੇ ਜਾ ਸਕਦਾ ਕਿਤੇ ਖਾਲੀ ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ ਹਰੇਕ ਦੀ ਆਪਣੀ ਰਿਸ਼ਤਦਾਰੀਆਂ ਆ ਬੰਦੇ ਦਾ ਸਮਾਜ ਵਿੱਚ ਵਿਚਰਨਾ ਹੁੰਦਾ ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ ਔਰ ਪੁਲਿਸ ਜਿਹੜੀ ਆ ਉਹ ਖੈਰਾ ਸਾਹਿਬ ਵਰਗੇ ਨੂੰ ਭਾਨੇ ਸਿੱਧੂ ਵਰਗੇ ਨੂੰ ਫੜਨ ਤੇ ਲੱਗੀ ਹੈ ਮੈਨੂੰ ਤਾਂ ਸਮਝ ਨਹੀਂ ਲੱਗਦੀ ਪੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਵਾਰਡ ਦੇ ਵਿੱਚ ਅ ਕੱਲ ਪਰਸੋ ਦੀ ਮੈਂ ਗੱਲ ਕਰਦਾ ਪਿਪਲਾਂ ਵਾਲੀ ਚੋਰੀ ਹੋਈ ਇੱਕ ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵੇਨਿਊ ਕਲੋਨੀ ਆ ਉੱਥੇ ਚੋਰੀ ਹੋਈ ਅੱਜ ਇੱਥੇ ਹੋ ਗਈ ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ ਔਰ ਬਾਰ-ਬਾਰ ਹਾਊਸ ਦੇ ਵਿੱਚ ਔਰ ਬਾਰ-ਬਾਰ ਜਦੋਂ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਣਾ ਵੀ ਮੇਰਾ ਜਿਹੜਾ ਵਾਰਡ ਹੈ ਉਹ ਆਊਟਰ ਵਾਰਡ ਆ ਵੀ ਨਾਲ ਹੀ ਸ਼ਾਮ ਤੋਂ ਰਾਤ ਅ ਕੰਮ ਸ਼ੁਰੂ ਹੋ ਜਾਂਦਾ ਖੁੱਲਾ-ਖੁੱਲਾ ਏਰੀਆ ਵੀ ਉਹਦੇ ਨਾਲ ਤਕਰੀਬਨ ਪੀਐਸਪੀਸੀਆ ਦੀ ਪੈਟਰੋਲਿੰਗ ਚਾਹੀਦੀ ਹੈ ਇੱਕ ਅੱਧਾ ਦਿਨ ਹੁੰਦੀ ਹੈ ਮੁੜ ਕੇ ਬੰਦੇ ਆਣੋਂ ਹਟ ਜਾਂਦੇ ਤਾਂ ਬੜਾ ਬੁਰੇ ਹਾਲਾਤ ਐਦਾਂ ਲੱਗ ਰਿਹਾ ਵੀ ਆਪਾਂ ਇਹਦਾ ਕੇ ਬੰਗਲਾਦੇਸ਼ ਪਾਕਿਸਤਾਨ ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ